ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਸਿੱਠਣੀਆਂ ਲੈ ਕੇ ਆਏ ਹਾਂ, ਜੋ ਕੁੜੀ ਦੇ ਵਿਆਹ ਤੇ ਜਾਂ ਮੁੰਡੇ ਦੇ ਵਿਆਹ ਤੇ, ਦੋਵਾਂ ਵਿਆਹਾਂ ਤੇ ਇਹ ਸਿੱਠਣੀਆਂ ਨਾਨਕੇ ਦਾਦਕੇ ਇੱਕ ਦੂਜੇ ਨੂੰ ਦਿੰਦੇ ਆ। ਇੱਕ ਵਾਰੀ ਲਾਈਨ ਅਸੀਂ ਦਾਦਕਿਆਂ ਦੀ ਬੋਲਾਂਗੇ, ਇੱਕ ਵਾਰੀ ਨਾਨਕਿਆਂ ਦੀ ਬੋਲਾਂਗੇ। ਇਸੇ ਤਰ੍ਹਾਂ ਹੀ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝਣਾ ਤੇ ਇੰਜੋਏ ਕਰੋ ਅੱਜ ਦੀ ਇਹ ਵੀਡੀਓ। ਆਜੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਸਿੱਠਣੀਆਂ ਦੀ ਵੀਡੀਓ, ਜੋ ਬਹੁਤ ਹੀ ਰੋਮਾਂਚਕ ਹੋਣ ਵਾਲੀ ਹੈ। ਆਓ ਸੁਣੀਏ।
ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਖਾਂਦੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਹੁਣ ਅੰਬਰੀਂ ਪਾਉਂਦੀਆਂ ਵੇ ਕਮਲ ਤੇਰੀਆਂ ਦਾਦਕੀਆਂ, ਹੁਣ ਅੰਬਰੀਂ ਪਾਉਂਦੀਆਂ ਵੇ ਕਮਲ ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜ੍ਹੀਆਂ ਵੇ ਕਮਲ ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜ੍ਹੀਆਂ ਵੇ ਕਮਲ ਤੇਰੀਆਂ ਦਾਦਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਖਾਧੇ ਸੀ ਕੇਲੇ, ਜੰਮੇ ਸੀ ਲੇਲੇ, ਹੁਣ ਲੇਲੇ ਚਰਾਵਣ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਹੁਣ ਲੇਲੇ ਚਰਾਵਣ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਖਾਂਦੀਆਂ ਸੀ ਮੱਠੀਆਂ, ਜੰਮੀਆਂ ਸੀ ਕੱਟੀਆਂ, ਕੱਟੀਆਂ ਚਰਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਕੱਟੀਆਂ ਚਰਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਖਾਧੇ ਸੀ ਮਾਂਹ, ਜੰਮੇ ਸੀ ਕਾਂ, ਹੁਣ ਕਾਂ ਕਾਂ ਕਰਦੀਆਂ ਵੇ ਕਮਲ ਤੇਰੀਆਂ ਨਾਨਕੀਆਂ, ਹੁਣ ਕਾਂ ਕਾਂ ਕਰਦੀਆਂ ਵੇ ਕਮਲ ਤੇਰੀਆਂ ਨਾਨਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। 12 ਤਾਲਵੀਆਂ, ਖਾਧੇ ਸੀ ਪਿੱਛ, ਜੰਮੇ ਸੀ ਰਿੱਛ, ਹੁਣ ਜੰਗਲੀ ਚਰਾਉਂਦੀਆਂ ਵੇ ਕਮਲ ਤੇਰੀਆਂ ਨਾਨਕੀਆਂ, ਹੁਣ ਜੰਗਲੀ ਚਰਾਉਂਦੀਆਂ ਵੇ ਕਮਲ ਤੇਰੀਆਂ ਨਾਨਕੀਆਂ।
ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਖਾਧੇ ਸੀ ਖਜੂਰ, ਜੰਮੇ ਸੀ ਸੂਰ, ਹੁਣ ਸੂਰਾਂ ਦੇ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਹੁਣ ਸੂਰਾਂ ਦੇ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਖਾਧੇ ਸੀ ਪਕੌੜੇ, ਜੰਮੇ ਸੀ ਜੋੜੇ, ਜੋੜੇ ਖਿਡਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਜੋੜੇ ਖਿਡਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਹੁਣ ਛੱਪੜਾਂ ਤੇ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਹੁਣ ਛੱਪੜਾਂ ਤੇ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਖਾਧੇ ਸੀ ਕੇਲੇ, ਜੰਮੇ ਸੀ ਲੇਲੇ, ਹੁਣ ਬੇਲੇ ਚਰਾਵਣ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ, ਬੇਲੇ ਚਰਾਵਣ ਗਈਆਂ ਵੇ ਕਮਲ ਤੇਰੀਆਂ ਦਾਦਕੀਆਂ। ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਖਾਧੀਆਂ ਪੰਜੀਰੀਆਂ, ਜੰਮੀਆਂ ਸੀ ਟੀਰੀਆਂ, ਹੁਣ ਟੀਰ ਕਢਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ, ਟੀਰ ਕਢਾਵਣ ਗਈਆਂ ਵੇ ਕਮਲ ਤੇਰੀਆਂ ਨਾਨਕੀਆਂ। ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ, ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੁੱਥੀ, ਉੱਤੋਂ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੁੱਥੀ, ਉੱਤੋਂ ਰੂਪ ਵੀ ਨਾ। ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਰਸੋਈ ਵੀ ਨਾ, ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਰਸੋਈ ਵੀ ਨਾ। ਕੋਈ ਮੋਟੀ ਕੋਈ ਛੋਟੀ, ਚੱਜ ਦੀ ਕੋਈ ਵੀ ਨਾ, ਕੋਈ ਮੋਟੀ ਕੋਈ ਛੋਟੀ, ਚੱਜ ਦੀ ਕੋਈ ਵੀ ਨਾ। ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ, ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ। ਇਹਨਾਂ ਦੇ ਛੱਜਾਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ, ਇਹਨਾਂ ਦੇ ਛੱਜਾਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ।
ਤੁਹਾਨੂੰ ਅੱਜ ਦੀ ਵੀਡੀਓ ਸਾਡੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ ਤਾਂ ਜੋ ਆਪਣੇ ਕਲਚਰ ਨੂੰ ਅਸੀਂ ਅੱਗੇ ਵਧਾ ਸਕੀਏ। ਤੁਹਾਡੀ ਸਪੋਰਟ ਨਾਲ ਹੀ ਅਸੀਂ ਆਪਣੇ ਚੈਨਲ ਨੂੰ, ਆਪਣੇ ਕਲਚਰ ਨੂੰ ਅੱਗੇ ਵਧਾ ਸਕਦੇ ਹਾਂ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਭ ਯਾਦ ਰਹੇ। ਧੰਨਵਾਦ ਜੀ।